ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਆਪ ਜੀ ਨੂੰ ਅੱਗੇ ਬੇਨਤੀ ਹੈ ਕਿ ਤੁਸੀਂ ਲੜੀਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਖੇਪ ਵਿਆਖਿਆ, ਸੰਖੇਪ ਸ਼ਬਦ ਅਰਥ ਸਰਵਣ ਕਰ ਰਹੇ ਹੋ। ਸੋ ਅੱਜ ਮਾਘ ਦੀ ਸੰਗਰਾਂਦ ਹੈ, ਮਾਘ ਦਾ ਮਹੀਨਾ ਹੈ, ਸੰਗਰਾਂਦ ਦਾ ਹੈ ਕ੍ਰਾਂਤੀ। ਹਰ ਮਹੀਨੇ ਜਿਹੜੀ ਆ ਨਾ ਮੌਸਮ ਬਦਲਦਾ। ਹੁਣ ਜੇਠ ਵਾਲਾ ਮੌਸਮ ਜਿਹੜਾ ਉਹ ਮਾਘ ਦੇ ਵਿੱਚ ਨਹੀਂ ਰਹਿਣਾ, ਫੱਗਣ ਵਾਲਾ ਮੌਸਮ ਆ ਜਿਹੜਾ ਉਹ ਵਿਸਾਖ ਆਪਣੇ ਸਾਵਣ 'ਚ ਨਹੀਂ ਰਹਿਣਾ। ਇਸ ਕਰਕੇ ਸੁਕਰਾਂਤ, ਸੁਕਰਾਂਤ ਤੋਂ ਬਣਿਆ ਸੰਗਰਾਂਦ, ਸੰਗਰਾਂਦ ਦਾ ਮਤਲਬ ਹੈ ਕ੍ਰਾਂਤੀ। ਹਰ ਜਿਹੜੀ ਮੌਸਮ ਵਿੱਚ ਕ੍ਰਾਂਤੀ ਆਉਂਦੀ ਹੈ, ਹਰ ਮਹੀਨੇ ਦੇ ਵਿੱਚ ਮੌਸਮ ਬਦਲਦਾ, ਉਹਦੇ ਅਨੁਸਾਰ ਇਹ ਜਿਹੜੇ ਮਹੀਨੇ ਬਣਾਏ ਗਏ, ਬਾਰਾਂ ਮਾਹ ਬਣਾਏ ਆ। ਬਾਰਾਂ ਮਾਹ ਦੀ ਰਚਨਾ ਗੁਰੂ ਆਪਣੇ ਅਰਜਨ ਦੇਵ ਪਾਤਸ਼ਾਹ ਜੀ ਨੇ ਇਹ ਬਾਣੀ ਦੀ ਰਚਨਾ ਕੀਤੀ ਹੈ ਤੇ ਸਿੱਖਾਂ ਨੂੰ ਕਿਹਾ ਕਿ ਸੰਗਰਾਂਦ ਵਾਲੇ ਦਿਨ ਮਿਲ ਬੈਠ ਕੇ ਤੇ ਸੰਗਤ ਕਰਿਆ ਕਰੋ ਤੇ ਸੰਗਤ ਦੇ ਵਿਚਾਰ ਕਰਿਆ ਕਰੋ। ਤੇ ਬਾਰਾਂ ਮਾਹ ਦਾ ਪਾਠ ਹੈ ਜਿਹੜਾ ਇਹ ਸੰਗਰਾਂਦ ਵਾਲੇ ਦਿਨ ਸੰਗਤਾਂ ਨੂੰ ਸਰਵਣ ਕਰਾਇਆ ਜਾਂਦਾ ਹੈ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਘ ਮੱਜਨ ਸੰਗ ਸਾਧੂਆਂ, ਧੂੜੀ ਕਰ ਇਸਨਾਨ, ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਮਾਘ ਮੱਜਨ ਸੰਗ ਸਾਧੂਆਂ, ਧੂੜੀ ਕਰ ਇਸਨਾਨ। ਸਾਧੂਆਂ ਨਾਲ ਮਿਲ ਕੇ ਇਸ਼ਨਾਨ ਕਰੋ, ਸਾਧੂਆਂ ਨਾਲ ਮਿਲ ਕੇ ਸਤ ਸੰਗਤ ਕਰੋ, ਸਾਧੂਆਂ ਨਾਲ ਮਿਲ ਕੇ ਬਾਣੀ ਪੜ੍ਹੋ ਤੇ ਉਹਨਾਂ ਦੀ ਧੂੜੀ ਦਾ ਇਸ਼ਨਾਨ। ਧੂੜੀ ਇਹ ਹੁੰਦੀ ਜੋ ਉਹਨਾਂ ਨੇ ਬੋਲਿਆ, ਜੋ ਸਾਧ ਪੁਰਖਾਂ ਨੇ ਜੋ ਬਚਨ ਕੀਤੇ ਆ, ਉਹ ਕਹਿੰਦੇ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਇਹ ਗੁਰੂ ਮਹਾਰਾਜ ਜੀ ਨੇ ਸਾਨੂੰ ਉਪਦੇਸ਼ ਦਿੱਤਾ ਤੇ ਇਹਦੇ ਅਨੁਸਾਰ ਹੀ ਉਹ ਕਹਿੰਦੇ ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਉੱਠਦਿਆਂ ਬਹਿੰਦਿਆਂ ਸੌਂਦਿਆਂ ਜਿਹੜਾ ਨਾ ਇਹ ਗੁਰਬਾਣੀ ਦਾ ਜਾਪ ਕਰੋ, ਵਾਹਿਗੁਰੂ ਵਾਹਿਗੁਰੂ ਜਾਪ ਕਰੋ ਤੇ ਤੁਹਾਡਾ ਜਿਹੜਾ ਇਸ਼ਨਾਨ ਹੈ ਨਾ, ਇਹ ਧੂੜੀ, ਇਹ ਧੂੜੀ ਹੈ ਸਾਧੂ ਪੁਰਖਾਂ ਦੀ, ਜਿਨ੍ਹਾਂ ਨੇ ਤੁਹਾਨੂੰ ਰਸਤਾ ਦੱਸ ਦਿੱਤਾ ਪ੍ਰਮਾਤਮਾ ਨੂੰ ਮਿਲਣ ਦਾ, ਤੇ ਉਹਨਾਂ ਨੇ ਨਾਮ ਜਪਣ ਦਾ, ਕਿਰਤ ਕਰਨ ਦਾ ਤੇ ਵੰਡ ਕੇ ਛਕਣ ਦਾ ਰਸਤਾ ਗੁਰੂ ਮਹਾਰਾਜ ਨੇ ਸਾਡੇ ਬਖਸ਼ਿਸ਼ ਕੀਤੀ। ਸੋ ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ।
ਊਠਤ ਬੈਠਤ ਹਰ ਹਰ ਧਿਆਈਐ, ਮਾਰਗ ਚਲਤ ਹਰੇ ਹਰ ਗਾਈਏ। ਉੱਠਦਿਆਂ ਬਹਿੰਦਿਆਂ ਸੌਂਦਿਆਂ ਨਾਮਾ ਮਾਇਆ ਮੋਹਿਆ, ਕਹੇ ਤਲੋਚਨ ਮੀਤ, ਕਾਹੇ ਛੀਪੋ ਛਾਇਲੋ, ਰਾਮ ਨਾ ਲਾਵੋ ਚੀਤ। ਜਦੋਂ ਭਗਤ ਨਾਮਦੇਵ ਜੀ ਬਾਰੇ ਦੱਸਿਆ ਨਾ ਤਰਲੋਚਨ ਭਗਤ ਜੀ ਨੇ, ਤੇ ਉਹਨਾਂ ਕਿਹਾ ਵੀ ਉਹ ਤੇ ਸਾਰੀ ਦਿਹਾੜੀ ਆਪਣਾ ਕੰਮ ਕਰਦੇ, ਕੱਪੜੇ ਧੋਈ ਜਾਂਦਾ, ਕੱਪੜੇ ਧੋਈ ਜਾਂਦਾ। ਫਿਰ ਭਗਤ ਨਾਮਦੇਵ ਜੀ ਨੇ ਜਵਾਬ ਦਿੱਤਾ, ਨਾਮਾ ਕਹੇ ਤਲੋਚਨਾ ਮੁਖ ਦੇ RAM ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਸਾਨੂੰ ਚਿੱਤ ਨਿਰੰਜਨ ਨਾਲ ਜੋੜਨ ਵਾਸਤੇ ਕਿਹਾ, ਇਹ ਨਹੀਂ ਕਿਹਾ ਜੇ ਤੁਸੀਂ ਨਾਮ ਜਪਣਾ ਸਾਰਾ ਕੁਝ ਛੱਡ ਕੇ ਬਹਿ ਜਾਓ। ਸਾਨੂੰ ਇਹ ਬਿਲਕੁਲ ਕੋਈ ਗੁਰਬਾਣੀ ਰਸਤਾ ਬਿਲਕੁਲ ਨਹੀਂ ਐਸਾ ਦੱਸਦੀ। ਸਾਨੂੰ ਗੁਰਬਾਣੀ ਕਹਿੰਦੀ ਹੈ ਊਠਤ ਬੈਠਤ ਸੋਵਤ ਨਾਮ, ਆਪਣੇ ਕੰਮ ਕਰਦਿਆਂ ਵੀ ਨਾਮ ਜਪੋ, ਹਾਥ ਪਾਉ ਕਰ ਪਾਉ ਕਾਮ ਸਭ ਚੀਤ ਨਿਰੰਜਨ ਨਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਹੱਥਾਂ ਪੈਰਾਂ ਨਾਲ ਕੰਮ ਕਰੋ ਤੇ ਚਿੱਤ ਆ ਜਿਹੜਾ ਪ੍ਰਮਾਤਮਾ ਦੇ ਨਾਲ ਜੋੜ ਕੇ ਰੱਖੋ ਜੀ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਹਰੀ ਦਾ ਨਾਮ ਧਿਆਓ, ਜਪੋ ਤੇ ਸੁਣੋ ਤੇ ਸਭਨਾਂ ਨੂੰ ਕਰ ਦਾਨ। ਦਾਨ ਕਈ ਕਹਿੰਦੇ ਕਿ ਨਾਮ ਜਿਹੜਾ ਨਾ ਐਵੇਂ ਨਹੀਂ ਦੇਣਾ ਚਾਹੀਦਾ। ਸਾਡੇ ਗੁਰੂ ਮਹਾਰਾਜ ਕਹਿੰਦੇ ਜਿਹੜਾ ਵੀ ਤੁਹਾਨੂੰ ਮਿਲਦਾ ਉਹਨਾਂ ਨੂੰ ਕਹੇ ਵੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਆ ਕਰੋ, ਪ੍ਰਮਾਤਮਾ ਦਾ ਨਾਮ ਲਿਆ ਕਰੋ। ਆਪ ਜਪੈ ਅਵਰਹਿ ਨਾਮ ਜਪਾਵੇ। ਆਪ ਜਪੋ ਤੇ ਗਾਂਹ ਪ੍ਰਮਾਤਮਾ ਦੂਜਿਆਂ ਨੂੰ ਕਹੋ ਜਿਹੜੇ ਆਪਣੇ ਆ ਨਾ ਤੁਹਾਡੇ, ਅਵਰਹਿ ਤੁਹਾਡੇ ਆਪਣੇ ਆ, ਉਹਨਾਂ ਨੂੰ ਕਹੋ ਆਪ ਜਪੈ ਅਵਰਹਿ ਨਾਮ ਜਪਾਵੇ। ਆਪ ਵੀ ਜਪੋ ਤੇ ਦੂਸਰਿਆਂ ਨੂੰ ਵੀ ਜਪਣ ਵਾਸਤੇ ਬੋਲੋ, ਆਖੋ ਜੀ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਫਿਰ ਜਦੋਂ ਅਸੀਂ ਨਾਮ ਜਪਾਂਗੇ ਨਾ, ਸਾਡੇ ਜਨਮ ਜਨਮ ਕੀ ਇਸ ਤਨ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖੰਦਲੀ ਧੋਤੀ ਉਜਲੀ ਨਾ ਹੋਵੀ ਜਿਸੋ ਧੋਵਣ ਪਾਹੋ। ਇਹ ਭਾਵੇਂ ਉਸ ਕੋਹਲੂ ਵਾਲੀ ਖੰਦਲੀ ਆ, ਜਿਹੜਾ ਕੱਪੜਾ ਵਾਰ-ਵਾਰ ਕੋਹਲੂ ਤੇ ਮਾਰਿਆ ਜਾਂਦਾ, ਮਿੱਟੀ ਨਾਲ ਘੱਟੇ ਨਾਲ ਭਰਿਆ ਪਿਆ, ਉਧਰੋਂ ਥੰਦਾ ਲੱਗਦਾ ਰਿਹਾ, ਤੇਲ ਲੱਗਦਾ ਰਿਹਾ, ਉਸ ਜਿਹੜੀ ਖੰਦਲੀ ਆ ਉਹਦੇ ਵਰਗਾ ਸਾਡਾ ਮਨ ਹੋਇਆ ਨਾ, ਫਿਰ ਜਨਮ ਕਰਮ ਮਲ ਉਤਰੇ। ਜਦੋਂ ਨਾਮ ਜਪਾਂਗੇ ਨਾ, ਭਰ ਗਿਆ ਮਤ ਪਾਪਾ ਕੇ ਸੰਗ, ਉਹ ਧੋਪੈ ਨਾਵਾ ਕੇ ਰੰਗ। ਜਦੋਂ ਸਾਡਾ ਮਨ ਆ ਜਿਹੜਾ, ਇਹ ਜਦੋਂ ਅਸੀਂ ਨਾਮ ਜਪਾਂਗੇ ਨਾ, ਇਹ ਜਨਮ ਕਰਮ ਜਨਮ ਜਨਮ ਕਰਮ ਮਲ ਉਤਰੇ, ਮਨ ਤੇ ਜਾਏ ਗੁਮਾਨ। ਜਨਮ ਕਰਮ ਮਲ ਉਤਰੇ ਮਨ ਤੇ ਜਮਾਏ। ਕਰਮਾਂ ਦੀ ਮੈਲ ਵੀ ਉਤਰ ਜਾਂਦੀ ਹੈ ਤੇ ਜਨਮਾਂ ਦੀ ਵੀ ਉਤਰ ਜਾਂਦੀ ਹੈ ਤੇ ਮਨ ਤੋਂ ਹੰਕਾਰ ਵੀ ਖਤਮ ਹੋ ਜਾਂਦਾ ਹੈ ਜੀ। ਕਾਮ ਕ੍ਰੋਧ ਨ ਮੋਹੀਐ, ਬਿਨਸੈ ਲੋਭ ਸਵਾਨ।
ਫੇਰ ਕਾਮ ਤੇ ਕ੍ਰੋਧ, ਕਾਮ ਕ੍ਰੋਧ, ਲੋਭ, ਮੋਹ, ਹੰਕਾਰ, ਜਿਹੜੀ ਪੰਜ ਚੀਜ਼ਾਂ ਨਾ, ਇਹ ਫੇਰ ਮੋਹਦੀਆਂ ਨੇਗੀਆਂ, ਜ਼ੋਰ ਨਹੀਂ ਪਾਉਂਦੀਆਂ ਆਪਣਾ, ਉਹਨਾਂ ਤੋਂ ਬੰਦਾ ਮੁਕਤ ਹੋ ਜਾਂਦਾ, ਉਹਨਾਂ ਤੇ ਉਹਦਾ ਕਾਬੂ ਪੈ ਜਾਂਦਾ ਗੁਰਮੁਖ ਦਾ। ਜਿਹੜੇ ਸੰਗਤ ਕਰਦੇ ਆ ਤੇ ਜਿਹੜੇ ਨਾਮ ਜਪਦੇ, ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਜਿਹੜਾ ਲੋਭ ਕੁੱਤਾ ਵਾ, ਲੋਭ ਕੁੱਤਾ ਜਿਹੜਾ ਭੌਂਕਦਾ ਨਾ ਅੰਦਰ, ਇਹ ਵੀ ਫਿਰ ਸ਼ਾਂਤ ਹੋ ਕੇ ਬਹਿ ਜਾਂਦਾ ਜਿਹੜੇ ਗੁਰਮੁਖ ਨਾਮ ਜਪਦੇ ਆ ਤੇ ਨਾਮ ਦੇ ਵਿੱਚ ਰੰਗੇ ਜਾਂਦੇ ਹਨ ਜੀ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਫਿਰ ਜਦੋਂ ਇਹ ਸੱਚੇ ਮਾਰਗ ਤੇ ਗੁਰਮੁਖ ਗਾਡੀ ਰਾਹ ਚਲੰਦਾ, ਉਸ ਰਾਹ ਤੇ ਜਦੋਂ ਚੱਲ ਪੈਂਦੇ ਆ ਨਾ ਗੁਰਮੁਖ, ਫਿਰ ਲੋਕੀ ਵੀ ਕਹਿੰਦੇ ਵੀ ਉਹ ਚੰਗਾ ਗੁਰਮੁਖ ਆਦਮੀ ਹੈ, ਉਹ ਗੁਰੂ ਘਰ ਦੇ ਨਾਲ ਜੁੜਿਆ, ਉਹ ਕਿਰਤ ਕਰਦਾ ਹੈ ਤੇ ਆਪਣੇ ਨਾਮ ਜਪਦਾ, ਕਿਰਤ ਕਰਦਾ, ਵੰਡ ਕੇ ਛਕਦਾ ਤੇ ਉਹ ਗੁਰੂ ਦਾ ਸਿੱਖ ਹੈ। ਸੱਚੇ ਮਾਰਗ ਚੱਲਦਿਆਂ, ਸੱਚੇ ਮਾਰਗ ਤੇ ਚੱਲਦਿਆਂ, ਸੱਚਾ ਮਾਰਗ ਇਹੋ ਹੀ ਹੈ ਕਿ ਆਪਣੀ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਉਹਦੇ ਤੇ ਜਦੋਂ ਚੱਲਦਾ ਹੈ ਨਾ, ਤੇ ਫਿਰ ਸਾਰੇ ਲੋਕੀ ਉਹਦੀ ਉਸਤਤ ਕਰਦੇ ਆ ਸਾਰੇ ਵੀ ਉਹ ਵਿਅਕਤੀ ਬਹੁਤ ਚੰਗਾ ਹੈ, ਉਹ ਚੰਗੇ ਗੁਣਾਂ ਵਾਲਾ, ਚੰਗੀ ਜ਼ਬਾਨ ਵਾਲਾ ਚੰਗਾ ਹੈ। ਚੰਗਾ ਜ਼ਬਾਨ ਵਾਲਾ ਇਸ ਕਰਕੇ ਹੈ ਕਿ ਜਦੋਂ ਬੋਲਦਾ ਹੈ ਨਾ, ਬਾਣੀ ਉਚਲੈ ਉਚਰੈ ਸਾਧ ਜਨ, ਅੰਮਿਓ ਚੱਲੇ ਝਰਨੇ। ਉਹ ਫਿਰ ਐਸੇ ਗੁਰਮੁਖ ਪਿਆਰੇ ਜਦੋਂ ਬਾਣੀ ਪੜ੍ਹਦੇ ਤੇ ਬੋਲਦੇ ਆ ਨਾ, ਇੰਜ ਮਹਿਸੂਸ ਹੁੰਦਾ ਜਿਵੇਂ ਅੰਮ੍ਰਿਤ ਦੇ ਝਰਨੇ ਚੱਲ ਰਹੇ ਹੋਣ ਤੇ ਲੋਕੀ ਉਹਨਾਂ ਝਰਨਿਆਂ ਦਾ ਅੰਮ੍ਰਿਤ ਦਾ ਆਨੰਦ ਮਾਣ ਰਹੇ ਹੋਣ ਜੀ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਅੱਠ ਅੱਠਾਂ ਤੀਰਥਾਂ ਦਾ ਪੁੰਨ ਆ ਨਾ ਜਿਹੜਾ, ਉਹ ਲੱਗਦਾ ਜੀਆਂ ਤੇ ਦਇਆ ਕਰਨ ਵਾਲੇ ਨੂੰ। ਦਇਆ ਕੌਣ ਕਰ ਸਕਦਾ? ਜਿਹੜਾ ਧਰਮੀ ਹੋਵੇ। ਜਿਹੜਾ ਧਰਮੀ ਨਹੀਂ, ਉਹ ਦਇਆ ਨਹੀਂ ਕਰ ਸਕਦਾ। ਜਿਹੜਾ ਧਰਮੀ ਉਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਹੀ ਮੁਕਤ ਹੋ ਜਾਂਦਾ। ਜਿਹੜਾ ਧਰਮੀ ਆ, ਉਹਦੀ ਲੋਕੀ ਉਸਤਤ ਵੀ ਕਰਦੇ ਆ। ਜਿਹੜਾ ਧਰਮੀ ਆ, ਉਹ ਹੰਕਾਰ ਤੋਂ ਹੀ ਮੁਕਤ ਹੁੰਦਾ। ਜਿਹੜਾ ਧਰਮੀ ਆ, ਉਹਦੇ ਮਨ ਤੋਂ ਜਨਮ ਕਰਮ ਦੀ ਮੈਲ ਵੀ ਲੱਥੀ ਹੁੰਦੀ ਹੈ। ਤੇ ਅੱਠ ਅੱਠਾਂ ਤੀਰਥਾਂ ਦਾ ਸਗਲ ਪੁੰਨ ਵਾ ਜੀਆਂ ਤੇ ਦਇਆ ਕਰਨੀ। ਜੀਆਂ ਤੇ ਦਇਆ ਕਰ, ਜੀਆਂ ਮਾਰ ਜੀਵਾਲੇ ਸੋਈ ਅਵਰ ਨਾ ਕੋਈ ਰੱਖੇ, ਦਾਨੋ ਤੇ ਇਸਨਾਨੋ ਵੰਝੇ ਭਸ ਪਈ ਸਿਰ ਖੁੱਥੇ। ਗੁਰੂ ਮਹਾਰਾਜ ਜੀ ਕਹਿੰਦੇ ਵੀ ਜੀ ਆ ਨਾ ਜਿਹੜੇ, ਜੀਆਂ ਨੂੰ ਪ੍ਰਮਾਤਮਾ ਜਿਉਂਦਾ ਵੀ ਉਹ ਹੈ, ਮਾਰਦਾ ਵੀ ਉਹ ਆ। ਪਰ ਅਸੀਂ ਬਿਨਾਂ ਮਰ ਆਪਣੇ ਬਿਨਾਂ ਮਤਲਬ ਕਿਸੇ ਜੀਵ ਦੀ ਹੱਤਿਆ ਕਰੀਏ, ਉਹ ਪਾਪ ਹੈ। ਉਹ ਤੇ ਦਇਆ ਕਰ ਜਿਹਦੇ ਬਿਨਾਂ ਮਤਲਬ ਅਸੀਂ ਕਿਸੇ ਜੀਅ ਦੇ ਉੱਤੇ ਜੀਅ ਦਾ ਨੁਕਸਾਨ ਕਰ ਦਈਏ, ਕਿਸੇ ਜੀਅ ਦੇ ਉੱਤੇ ਆਪਣੇ ਕਰੋਪ ਹੋਈਏ, ਕਿਸੇ ਕਹਿਰ ਢਾਈਏ ਕਿਸੇ ਜੀਅ ਦੇ ਉੱਤੇ, ਉਹ ਬਿਲਕੁਲ ਗਲਤ ਆ। ਤੇ ਜਿਹੜੇ ਦਇਆ ਕਰਦੇ ਨੇ, ਉਹ ਫਿਰ ਅੱਠ ਅੱਠਾਂ ਤੀਰਥਾਂ ਦਾ ਇਸ਼ਨਾਨ ਆ ਨਾ ਜਿਹੜਾ, ਉਹ ਆਪਣੇ ਮਨ ਦੇ ਵਿੱਚ ਹੀ ਕਰੀ ਜਾਂਦੇ, ਕਿਉਂਕਿ ਦਇਆਵਾਨ ਧਰਮੀ ਹੁੰਦੇ ਆ। ਤੇ ਧਰਮੀ ਲੋਕ ਜਦੋਂ ਨਾਮ ਜਪਦੇ ਆ, ਕਿਰਤ ਕਰਦੇ ਆ, ਤੇ ਫਿਰ ਉਹਨਾਂ ਦੀ ਜਿਹੜਾ ਸਾਰਾ ਇਹ ਪ੍ਰਵਾਨ ਹੋ ਜਾਂਦਾ। ਅੱਠ ਅੱਠਾਂ ਤੀਰਥਾਂ ਦੇ ਦਾ ਫਲ ਉਹਨਾਂ ਨੂੰ ਮਿਲਦਾ ਜਦੋਂ ਦਇਆ ਕਰਦੇ ਹਨ ਜੀਵਾਂ ਤੇ ਜੀ। ਜਿਸ ਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ।
ਜਿਨ੍ਹਾਂ ਦੇ ਉੱਤੇ ਮਹਾਰਾਜ ਦਇਆ ਕਰ ਦਿੰਦੇ ਆ ਨਾ, ਦਇਆ ਕਰਕੇ ਆ ਬਖਸ਼ਿਸ਼ਾਂ ਸਾਰੀਆਂ ਕਰ ਦਿੰਦੇ ਆ, ਜਿਨ੍ਹਾਂ ਨੂੰ ਨਾਮ ਦੇ ਨਾਲ ਜੋੜ ਲੈਂਦੇ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਮਿਟਾ ਦਿੰਦੇ ਆ, ਉਹਨਾਂ ਨੂੰ ਦਇਆਵਾਨ ਬਣਾ ਦਿੰਦੇ ਆ, ਉਹਨਾਂ ਨੂੰ ਧਰਮੀ ਬਣਾ ਦਿੰਦੇ ਆ। ਫਿਰ ਜਿਸ ਨੂੰ ਦੇ ਇਹ ਬਖਸ਼ਿਸ਼ਾਂ ਜਿਨ੍ਹਾਂ ਤੇ ਹੋ ਜਾਂਦੀਆਂ ਨਾ, ਸੋਈ ਪੁਰਖ ਸੁਜਾਨ, ਉਹ ਚੰਗਾ ਪੁਰਖ ਜਾਣਿਆ ਜਾਂਦਾ। ਸੁਜਾਨ ਦਾ ਹੁੰਦਾ ਚੰਗਾ, ਚੰਗਾ ਪੁਰਖ ਜਾਣਿਆ ਜਾਂਦਾ, ਵਧੀਆ ਪੁਰਖ ਜਾਣਿਆ ਜਾਂਦਾ। ਉਹਨੂੰ ਚੰਗੀ ਤਰ੍ਹਾਂ ਲੋਕ ਜਾਣ ਲੈਂਦੇ ਨੇ ਕਿ ਇਹ ਪੁਰਖ ਬਹੁਤ ਵਧੀਆ ਇਨਸਾਨ ਹੈ ਜੀ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਜਿਹੜੇ ਗੁਰਮੁਖਾਂ ਪਿਆਰਿਆਂ ਨੂੰ ਆਪਣਾ ਪ੍ਰਭੂ ਮਿਲ ਪਿਆ ਹੈ, ਪ੍ਰਭੂ ਨਾਲ ਮਿਲਾਪ ਹੋ ਗਿਆ। ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮੈ ਹੋ ਨਿਬਰਿਓ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਜਿਨ੍ਹਾਂ ਨੂੰ ਪ੍ਰਮਾਤਮਾ ਮਿਲ ਪਿਆ ਐਸੇ ਪੁਰਖਾਂ ਨੂੰ ਭਗਤ ਨਾਮਦੇਵ ਜੀ, ਭਗਤ ਕਬੀਰ ਜੀ, ਹੋਰ ਵੀ ਜਿੰਨੇ ਭਗਤ ਹੋਏ ਨੇ, ਉਹਨਾਂ ਨੇ ਪ੍ਰਮਾਤਮਾ ਨੂੰ ਪ੍ਰਾਪਤ ਕੀਤਾ ਹੈ ਤੇ ਭਗਤ ਧੰਨਾ ਜੀ ਹੋਣਾਂ ਨੇ, ਤੇ ਅਸੀਂ ਉਹਨਾਂ ਤੋਂ ਕੁਰਬਾਨ ਜਾਂਦੇ। ਜਿਹੜੇ ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਜਿਨ੍ਹਾਂ ਨੂੰ ਆਪਣਾ ਪ੍ਰਭੂ ਮਿਲ ਪਿਆ, ਅਸੀਂ ਉਹਨਾਂ ਤੋਂ ਕੁਰਬਾਨ ਹੁੰਦੇ ਹਾਂ ਜੀ। ਮਾਘ ਸੁੱਚੇ ਸੇ ਕਾਂਢੀਏ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਮਹੀਨੇ ਦੇ ਅਨੁਸਾਰ ਮਹਾਰਾਜ ਉਪਦੇਸ਼ ਕਰਕੇ ਬਖਸ਼ਿਸ਼ ਕਰਦੇ ਹਨ। ਉਹਨਾਂ ਨੂੰ ਸੁੱਚੇ ਕਿਹਾ ਜਾਂਦਾ, ਚੰਗੇ ਕਿਹਾ ਜਾਂਦਾ, ਜਿਨ੍ਹਾਂ ਤੇ ਗੁਰੂ ਨੇ ਕਿਰਪਾ ਕੀਤੀ, ਗੁਰੂ ਨੇ ਉਹਨਾਂ ਤੇ ਕਿਰਪਾ ਕਰਤੀ, ਉਹਨਾਂ ਨੂੰ ਨਾਮ ਦਾ ਰਸਤਾ ਦੱਸ ਦਿੱਤਾ। ਉਹਨਾਂ ਨੇ ਸਾਰੀਆਂ ਚੀਜ਼ਾਂ ਤੋਂ, ਜਿੰਨੀਆਂ ਵੀ ਚੀਜ਼ਾਂ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਜਨਮ ਮਰਨ ਦੇ ਜਿੰਨੇ ਵੀ ਦੁੱਖ ਲੱਗੇ ਆ, ਉਹ ਸਾਰੇ ਉਹਨਾਂ ਦੇ ਖਤਮ ਹੋ ਗਏ ਤੇ ਉਹ ਦਇਆਵਾਨ ਹੋ ਗਏ ਆ ਨਾ ਜੀ। ਫਿਰ ਉਹਨਾਂ ਨੂੰ ਸੁੱਚੇ ਕਿਹਾ ਜਾਂਦਾ। ਮਾਘ ਸੁੱਚੇ ਸੇ ਕਾਂਢੀਏ, ਕਾਂਢੀਏ ਦਾ ਮਤਲਬ ਹੁੰਦਾ ਜਗ ਮੈਂ ਉੱਤਮ ਕਾਢੀਏ ਵਿਰਲੇ ਕੇਈ ਕੇ। ਇਹ ਵਿਰਲੇ ਲੋਕ ਹੁੰਦੇ ਆ ਜਿਨ੍ਹਾਂ ਦੇ ਉੱਤੇ ਮਹਾਰਾਜ ਬਖਸ਼ਿਸ਼ ਕਰ ਦਿੰਦੇ ਨੇ ਤੇ ਉਹਨਾਂ ਨੂੰ ਗੁਰੂ ਮਿਹਰਬਾਨ ਹੋ ਕੇ ਬਖਸ਼ਿਸ਼ਾਂ ਕਰਦਾ ਹੈ। ਮਾਘ ਸੁੱਚੇ ਸੇ ਕਾਂਢੀਏ, ਉਹਨਾਂ ਨੂੰ ਸੁੱਚੇ ਕਹੋ, ਉਹਨਾਂ ਨੂੰ ਚੰਗੇ ਕਹੋ, ਜਿਨ੍ਹਾਂ ਤੇ ਪੂਰਾ ਗੁਰੂ ਮਿਹਰਬਾਨ ਹੋ ਜਾਂਦਾ ਹੈ ਜੀ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਇਹ ਬਾਰਾਂ ਮਾਹ ਦਾ ਜੋ ਪਾਠ ਹੁੰਦਾ, ਉਹਦੇ ਵਿੱਚੋਂ ਮਾਘ ਦੀ ਮਾਘ ਦੀ ਸੰਗਰਾਂਦ ਅੱਜ ਉਹਦੇ ਸੰਖੇਪ ਥੋੜ੍ਹੀ ਜਿਹੀ ਵਿਆਖਿਆ ਆਪਣੀ ਮੱਤ ਅਨੁਸਾਰ ਦਾਸ ਨੇ ਕੀਤੀ ਹੈ। ਸੋ ਆਓ ਆਪਾਂ ਆਪਣਾ ਲੜੀਦਾਰ ਜਿਹੜੀ ਬਾਣੀ ਹੈ, ਜੋ ਆਪਾਂ ਲੜੀਦਾਰ ਸੰਖੇਪ ਵਿਆਖਿਆ ਕਰਦੇ ਹਾਂ, ਆਪਾਂ ਉਹ ਕਰੀਏ ਤੇ ਇਹਦੀਆਂ ਆਖਰੀ ਪੰਕਤੀਆਂ ਕਹਿ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਾਝ ਮਹੱਲਾ ਚੌਥਾ, ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗਉੜੀ ਰਾਗ ਦੇ ਵਿੱਚ ਬਾਣੀ ਹੈ, ਸ਼ਬਦ ਹੈ ਜੀ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਸੌ ਚੁਹੱਤਰ ਨੰਬਰ ਅੰਗ ਤੇ ਦਰਜ ਕੀਤਾ ਗਿਆ ਹੈ, ਵਰਣਨ ਕੀਤਾ ਗਿਆ ਹੈ, ਅੰਕਿਤ ਕੀਤਾ ਗਿਆ ਹੈ ਜੀ। ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ, ਹਰ ਪ੍ਰਭ ਮੇਰਾ ਚੋਜੀ ਜੀਓ। ਹਰਿ ਆਪੇ ਕਾਨ ਉਪਾਇਦਾ ਮੇਰੇ ਗੋਵਿੰਦਾ, ਹਰਿ ਆਪੇ ਗੋਪੀ ਖੋਜੀ ਜੀਓ। ਜਿਹੜਾ ਮੇਰਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਉਹ ਸਾਰੇ ਚੋਜ ਕਰ ਕਰ ਦੇਖਦਾ ਹੈ। ਉਹਨੇ ਸਾਰੀ ਦੁਨੀਆ ਨਾ ਜਿਹੜੀ ਇਹ ਆਪਣੇ ਹੁਕਮ ਦੇ ਅਨੁਸਾਰ ਬਣਾਈ ਹੈ ਤੇ ਆਪਣੇ ਹੁਕਮ ਦੇ ਅਨੁਸਾਰ ਮਿਟਾ ਦਿੰਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਮਾਛੀਵਾੜਾ ਤੋਂ ਅੱਗੇ ਚੱਲਦੇ ਚੱਲਦੇ ਢਿੱਲਵਾਂ ਪਿੰਡ ਪਹੁੰਚੇ ਆ ਨਾ, ਕੋਟਕਪੂਰੇ ਦੇ ਲਾਗੇ, ਉੱਥੇ ਪਹੁੰਚੇ। ਉੱਥੇ ਉਹਨਾਂ ਦੇ ਨਾ ਚਾਚਾ ਜੀ ਕੌਲ ਰਾਏ ਸੋਢੀ ਜੀ ਉਹਨਾਂ ਨੂੰ ਮਿਲੇ ਆ। ਉਹਨਾਂ ਨੇ ਉਹਨਾਂ ਨੂੰ ਪੁੱਛਿਆ ਕਿ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਆ, ਤੁਹਾਡੇ ਮਨ ਦੀ ਅਵਸਥਾ ਕੀ ਹੈ? ਤੁਹਾਡੇ ਮਨ ਨੂੰ ਬਹੁਤ ਦੁੱਖ ਲੱਗਾ ਹੋਣਾ। ਗੁਰੂ ਸਾਹਿਬ ਜੀ ਨੇ ਦਇਆ ਸਿੰਘ ਜੀ ਨੂੰ ਕਿਹਾ, ਦਇਆ ਸਿੰਘ ਜੀ, ਤੁਸੀਂ ਧਰਤੀ ਤੇ ਚਾਰ ਲਕੀਰਾਂ ਖਿੱਚੋ। ਭਾਈ ਦਇਆ ਸਿੰਘ ਜੀ ਨੇ ਧਰਤੀ ਤੇ ਚਾਰ ਲਕੀਰਾਂ ਖਿੱਚੀਆਂ। ਗੁਰੂ ਸਾਹਿਬ ਕਹਿੰਦੇ ਇਹਨਾਂ ਨੂੰ ਮਿਟਾ ਦਿਓ। ਫਿਰ ਕਹਿੰਦੇ ਲਕੀਰਾਂ ਖਿੱਚੋ, ਫਿਰ ਕਹਿੰਦੇ ਮਿਟਾ ਦਿਓ। ਉਹਨਾਂ ਫਿਰ ਖਿੱਚੀਆਂ, ਫਿਰ ਮਿਟਾ ਦਿੱਤੀਆਂ। ਤੇ ਉਹਨਾਂ ਨੂੰ ਪੁੱਛਿਆ ਭਾਈ ਦਇਆ ਸਿੰਘ ਜੀ ਨੂੰ, ਗੁਰੂ ਮਹਾਰਾਜ ਜੀ ਪੁੱਛਦੇ ਆ, ਭਾਈ ਦਇਆ ਸਿੰਘ ਜੀ, ਇਹ ਲਕੀਰਾਂ ਖਿੱਚਣ ਵੇਲੇ ਤੇਰੇ ਤੁਹਾਡੇ ਮਨ ਦੀ ਸਥਿਤੀ ਕੀ ਸੀ ਤੇ ਜਦੋਂ ਮਿਟਾਈਆਂ ਉਦੋਂ ਸਥਿਤੀ ਕੀ ਸੀ? ਉਹ ਕਹਿੰਦਾ ਜੀ ਮਹਾਰਾਜ, ਮੈਂ ਤੇ ਆਪ ਜੀ ਦਾ ਹੁਕਮ ਮੰਨਿਆ ਵਾਂ, ਮੈਨੂੰ ਕੋਈ ਫਰਕ ਨਹੀਂ ਪਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਕੌਲ ਰਾਏ ਸੋਢੀ ਜੀ ਨੂੰ ਕਿ ਜਿਹੜੇ ਅਕਾਲ ਪੁਰਖ ਵਾਹਿਗੁਰੂ ਨੇ ਮੈਨੂੰ ਚਾਰੇ ਸਾਹਿਬਜ਼ਾਦੇ ਦਿੱਤੇ ਸੀ, ਉਹਨੇ ਚਾਰੇ ਸਾਹਿਬਜ਼ਾਦੇ ਲੈ ਲਏ ਆ ਤੇ ਮੇਰੇ ਮਨ ਤੇ ਕੋਈ, ਮੈਂ ਤੇ ਉਹਦੇ ਹੁਕਮ ਦੇ ਵਿੱਚ ਆ ਰਿਹਾ ਤੇ ਹੁਕਮ ਦੇ ਵਿੱਚ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਏ। ਮੈਂ ਤੇ ਉਹਨਾਂ ਦੇ ਹੁਕਮ ਵਿੱਚ ਚੱਲ ਰਿਹਾ ਹਾਂ ਤੇ ਉਹਨਾਂ ਨੇ ਦਿੱਤੇ ਤੇ ਉਹਨਾਂ ਜਿਸ ਦੀ ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਨੂੰ ਕੀਜੈ, ਜਿਹਦੀ ਵਸਤ ਸੀ ਉਹ ਲੈ ਗਿਆ, ਮੇਰੇ ਮਨ ਤੇ ਕੋਈ ਅਸਰ ਨਹੀਂ ਹੈ ਜੀ। ਇਸੇ ਤਰ੍ਹਾਂ ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ, ਹਰ ਪ੍ਰਭ ਮੇਰਾ ਚੋਜੀ। ਉਹ ਜਿਹੜਾ ਮੇਰਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਉਹ ਚੋਜ ਕਰ ਕਰਕੇ ਵੇਖਦਾ, ਮੌਲਾ ਖੇਲ ਕਰੇ ਉੱਠ ਤੁੱਠੇ। ਜੇ ਜਿਹੜਾ ਮੌਲਾ ਹੈ ਨਾ, ਉਹ ਆਪਣੇ ਖੇਲ ਆਪੇ ਕਰ ਕਰ ਵੇਖਦਾ ਹੈ ਜੀ।
ਹਰਿ ਆਪੇ ਕਾਨ ਉਪਾਏ ਦਾ ਮੇਰੇ ਗੋਵਿੰਦਾ, ਹਰਿ ਆਪੇ ਗੋਪੀ ਖੋਜੀ ਜੀਓ। ਉਹਨੇ ਆਪੇ ਕ੍ਰਿਸ਼ਨ ਮਹਾਰਾਜ ਨੂੰ ਪੈਦਾ ਕੀਤਾ ਤੇ ਆਪੇ ਗੋਪੀਆਂ ਲਿਆ ਕੇ ਉਹਨੂੰ ਦੇ ਦਿੱਤੀਆਂ, ਤੇ ਉਹਨੇ ਆਪਣੇ ਆਪ ਹੀ ਮਹਾਰਾਜ ਕਰੀ ਜਾਂਦੇ ਨੇ ਜੋ ਕਰਦੇ ਨੇ। ਤੇ ਫਿਰ ਜਦੋਂ ਆਖਰੀ ਸਮਾਂ ਆਉਂਦਾ ਹੈ ਨਾ, ਤੇ ਕ੍ਰਿਸ਼ਨ ਜੀ ਜਦੋਂ ਇਸ ਦੁਨੀਆ ਤੋਂ ਜਾਂਦੇ ਨੇ ਤੇ ਉਹ ਵੀ ਉਹਦੇ ਹੁਕਮ ਦੇ ਵਿੱਚ ਹੀ ਜਾਂਦੇ ਹਨ ਜੀ। ਹਰਿ ਆਪੇ ਸਭ ਘਟ ਭੋਗਦਾ ਮੇਰੇ ਗੋਵਿੰਦਾ, ਆਪੇ ਰਸੀਆ ਭੋਗੀ ਜੀਓ। ਉਹ ਅਕਾਲ ਪੁਰਖ ਵਾਹਿਗੁਰੂ ਸਾਰੇ ਸਰੀਰਾਂ ਦੇ ਅੰਦਰ ਵਾਸ ਕਰਦਾ ਹੈ। ਹਰ ਮੰਦਰ ਇਹੋ ਸਰੀਰ ਹੈ ਜਿੱਥੋਂ ਅਰਜਾਤਾ, ਸਾਰੇ ਹੀ ਜੀਵਾਂ ਦੇ ਅੰਦਰ ਉਹਦਾ ਵਾਸਾ ਹੈ, ਤੇ ਉਹ ਫਿਰ ਵੱਖ-ਵੱਖ ਤਰ੍ਹਾਂ ਦੇ ਭੋਗ, ਰਸਾਂ ਦੇ ਭੋਗ ਵੀ ਆਪੇ ਹੀ ਲਾਉਂਦਾ ਹੈ ਜੀ। ਹਰ ਸੁਜਾਨ ਨਾ ਭੁੱਲੀ ਮੇਰੇ ਗੋਵਿੰਦਾ, ਆਪੇ ਸਤਿਗੁਰ ਜੋਗੀ ਜੀਓ। ਉਹ ਅਕਾਲ ਪੁਰਖ ਵਾਹਿਗੁਰੂ ਸੁਜਾਨ ਹੈ, ਚੰਗਾ ਜਾਣਨ ਵਾਲਾ ਹੈ, ਉਹ ਕਦੇ ਭੁੱਲਦਾ ਨਹੀਂ ਹੈ। ਨਾ ਭੁੱਲੀ ਮੇਰੇ ਗੋਵਿੰਦਾ, ਨਾ ਭੁੱਲਦਾ ਹੈ ਮੇਰਾ ਅਕਾਲ ਪੁਰਖ ਵਾਹਿਗੁਰੂ। ਆਪੇ ਸਤਿਗੁਰ ਜੋਗੀ ਜੀਓ, ਉਹ ਸੱਚਾ ਗੁਰੂ ਹੈ ਤੇ ਉਹ ਜੋੜਦਾ ਵੀ ਆਪ ਹੈ ਸਾਰਿਆਂ ਨੂੰ। ਜੋਗ ਜੋਗੀ ਦਾ ਮਤਲਬ ਜੋੜਨਾ, ਉਹ ਆਪੇ ਹੀ ਸਾਰਿਆਂ ਨੂੰ ਆਪਣੇ ਨਾਲ ਜੋੜ ਲੈਂਦਾ ਹੈ ਜੀ। ਆਪੇ ਜਗਤੋ ਉਪਾਏ ਦਾ ਮੇਰੇ ਗੋਵਿੰਦਾ, ਹਰਿ ਆਪੇ ਆਪ ਖੇਲੇ ਬਹੁ ਰੰਗੀ ਜੀਓ। ਬਾਜੀਗਰ ਡੰਕ ਬਜਾਈ, ਸਭ ਖਲਕ ਤਮਾਸ਼ੇ ਆਈ। ਬਾਜੀਗਰ ਸਵਾਂਗ ਸਕੇਲਾ, ਆਪਣੇ ਰੰਗ ਰਵੈ ਅਕੇਲਾ। ਕਥਨੀ ਕਹੇ ਭਰਮ ਨਾ ਜਾਈ, ਸਭ ਕਥ ਕਥ ਰਹੀ ਲੁਕਾਈ। ਸਾਰੇ ਲੋਕੀ ਕਹੀ ਜਾਂਦੇ ਆਹ ਕੀ ਹੋ ਗਿਆ, ਆਹ ਕੀ ਹੋ ਗਿਆ, ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ। ਉਹ ਅਕਾਲ ਪੁਰਖ ਵਾਹਿਗੁਰੂ ਜਗਤ ਨੂੰ ਉਪਾਉਂਦਾ ਵੀ ਉਹ ਆਪ ਹੈ ਤੇ ਸਾਰੇ ਰੰਗਾਂ ਤੇ ਖੇਲਦਾ ਵੀ ਉਹ ਆਪ ਹੈ ਜੀ। ਇਕ ਨਾ ਭੋਗ ਭੋਗਾਏ ਦਾ ਮੇਰੇ ਗੋਵਿੰਦਾ, ਇਕ ਨਗਨ ਫਿਰੇ ਨੰਗ ਨੰਗੀ ਜੀਓ। ਇੱਕ ਤੇ ਐਸੇ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਬੜੇ ਛੱਤੀ ਪ੍ਰਕਾਰ ਦੇ ਭੋਜਨ ਭੁਗਾਉਂਦਾ ਹੈ, ਭੋਜਨ ਦਿੰਦਾ ਹੈ, ਤੇ ਇੱਕ ਜਿਹੜੇ ਵਿਚਾਰੇ ਉਹ ਸਦਾ ਹੀ ਭੁੱਖੇ ਨੰਗੇ ਜ਼ਿੰਦਗੀ ਬਤੀਤ ਕਰਦੇ ਹਨ ਜੀ। ਆਪੇ ਜਗਤੋਂ ਪਾਏ ਦਾ ਮੇਰੇ ਗੋਵਿੰਦਾ, ਹਰ ਦਾਨ ਦੇਵੈ ਸਭ ਮੰਗੀ ਜੀਓ। ਇਹ ਜਗਤ ਸਾਰਾ ਉਹਨੇ ਆਪ ਹੀ ਉਪਾਇਆ ਹੈ। ਕੀਤਾ ਪਸਾਓ ਏਕੋ ਕਵਾਓ, ਤਿਸਤੇ ਹੋਏ ਲੱਖ ਦਰਿਆਓ। ਇੱਕੇ ਵਾਰ ਕਹਿ ਤਾ ਸ੍ਰਿਸ਼ਟੀ ਸਾਜੀ ਜਾਵੇ ਤਾਂ ਸ੍ਰਿਸ਼ਟੀ ਸਾਜੀ ਗਈ, ਤੇ ਉਹ ਮੰਗਿਆ ਦਾਨ ਦੇ ਦੇ ਦਿੰਦਾ। ਜੋ ਮੰਗਦੇ ਆ ਨਾ, ਉਹ ਅਕਾਲ ਪੁਰਖ ਵਾਹਿਗੁਰੂ ਸਾਡੇ ਬਖਸ਼ਿਸ਼ ਕਰ ਦਿੰਦੇ, ਸਾਨੂੰ ਦੇ ਦਿੰਦੇ ਹਨ ਜੀ। ਭਗਤਾਂ ਨਾਮ ਆਧਾਰ ਹੈ ਮੇਰੇ ਗੋਵਿੰਦਾ, ਹਰ ਕਥਾ ਮੰਗੇ ਹਰ ਚੰਗੀ ਜੀਓ। ਜਿਹੜੇ ਭਗਤ ਆ ਨਾ, ਉਹਨਾਂ ਦਾ ਆਧਾਰ ਨਾਮ ਹੈ, ਤੇ ਉਹ ਹਰ ਵੇਲੇ ਕਹਿੰਦੇ ਮਹਾਰਾਜ ਸਾਨੂੰ ਕੋਈ ਚੰਗੀ ਗੱਲ ਸੁਣੋ, ਚੰਗੀ ਕਥਾ, ਚੰਗੀ ਗੱਲ ਸਾਡੇ ਮੂੰਹ 'ਚ ਪਵੇ, ਸਾਡੇ ਕੰਨਾਂ 'ਚ ਪਵੇ ਤੇ ਅਸੀਂ ਚੰਗਾ ਬੋਲੀਏ ਤੇ ਚੰਗਾ ਹੀ ਕਰੀਏ ਜੀ। ਹਰਿ ਆਪੇ ਭਗਤ ਕੁਰਾਏ ਦਾ ਮੇਰੇ ਗੋਵਿੰਦਾ, ਹਰ ਭਗਤਾਂ ਲੋਚ ਮਨ ਪੂਰੀ ਜੀਓ। ਉਹ ਅਕਾਲ ਪੁਰਖ ਵਾਹਿਗੁਰੂ ਭਗਤੀ ਵੀ ਆਪ ਕਰਾਉਂਦਾ ਤੇ ਭਗਤਾਂ ਦੇ ਮਨ ਦੀ ਜਿਹੜੀ ਲੋਚ ਆ ਉਹ ਪੂਰੀ ਕਰਦਾ ਹੈ ਜੀ। ਆਪੇ ਜਲ ਥਲ ਵਰਤਦਾ ਮੇਰੇ ਗੋਵਿੰਦਾ, ਰਵ ਰਹਿਆ ਨਹੀਂ ਦੂਰੀ ਜੀਓ। ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਨਾ ਜਲਾਂ ਦੇ ਵਿੱਚ ਹੀ ਉਹੋ ਹੀ ਹੈ, ਥਲਾਂ ਦੇ ਵਿੱਚ ਹੀ ਉਹ ਆ, ਉਹ ਸਭ ਇਹ ਵਰਤਦਾ ਹੈ ਤੇ ਉਹ ਬਿਲਕੁਲ ਦੂਰ ਨਹੀਂਗਾ। ਹਰ ਨੇੜੇ ਨਾ ਹੈ ਦੂਰ ਨਾ ਜਾਣਿਓ, ਉਹ ਨਿ- ਨਿਤ ਸਾਰੇ ਸੰਭਾਲੇ। ਹਰ ਉਹ ਪ੍ਰਭੂ ਨਾ ਨੇੜੇ ਹੈ, ਦੂਰ ਨਹੀਂਗਾ ਉਹ। ਇਸ ਕਰਕੇ ਉਹ ਹਰ ਵੇਲੇ ਸਾਡੀ ਸੰਭਾਲ ਕਰਦਾ, ਸਾਡੀ ਸਾਰ ਲੈਂਦਾ ਹੈ ਜੀ। ਹਰਿ ਅੰਤਰ ਬਾਹਰ ਆਪ ਹੈ ਮੇਰੇ ਗੋਵਿੰਦਾ, ਹਰਿ ਆਪ ਰਹਿਆ ਭਰਪੂਰੀ ਜੀਓ। ਅੰਦਰ ਵੀ ਉਹ ਪ੍ਰਮਾਤਮਾ ਤੇ ਬਾਹਰ ਵੀ ਉਹੋ ਹੀ ਹੈ ਵਾਹਿਗੁਰੂ, ਤੇ ਉਹ ਹਰ ਜਗ੍ਹਾ ਤੇ ਭਰਪੂਰ ਪੂਰੀ ਤਰ੍ਹਾਂ ਇਸ ਦੁਨੀਆ ਦੇ ਵਿੱਚ ਸਮਾਇਆ ਹੋਇਆ ਹੈ ਤੇ ਇਸ ਸ੍ਰਿਸ਼ਟੀ ਦੇ ਵਿੱਚ ਵਰਤ ਰਿਹਾ ਹੈ ਜੀ। ਹਰਿ ਆਤਮ ਰਾਮ ਪਸਾਰਿਆ ਮੇਰੇ ਗੋਵਿੰਦਾ, ਹਰ ਵੇਖੇ ਆਪ ਹਦੂਰੀ ਜੀਓ। ਜਿਹੜੀ ਆਤਮਾ ਸਾਡੇ ਸਰੀਰਾਂ ਵਿੱਚ ਪਾਈ ਹੈ ਨਾ ਵਾਹਿਗੁਰੂ ਨੇ, ਉਹ ਵੀ ਉਹਨੇ ਆਪ ਹੀ ਪਾਈ ਹੈ ਤੇ ਆਪ ਸਾਡੇ ਅੰਦਰ ਬੈਠਾ ਹੀ ਹਜ਼ੂਰੀ ਵਿੱਚ ਅੰਦਰ ਬੈਠਾ ਹੀ ਸਾਨੂੰ ਵੇਖਦਾ ਹੈ ਜੀ। ਹਰਿ ਅੰਤਰ ਵਾਜਾ ਪਾਉਣ ਹੈ ਮੇਰੇ ਗੋਵਿੰਦਾ, ਹਰਿ ਆਪ ਵਜਾਏ ਤਿਉ ਵਾਜੈ ਜੀਓ। ਜਿਹੜੀ ਅੰਦਰੋਂ ਸਾਡੇ ਆਵਾਜ਼ਾਂ ਨਿਕਲਦੀਆਂ ਜਦੋਂ ਅਸੀਂ ਵਾਹਿਗੁਰੂ ਵਾਹਿਗੁਰੂ ਨਾਮ ਜਪਦੇ ਹਾਂ, ਉਹ ਵੀ ਮਹਾਰਾਜ ਦੀ ਬਖਸ਼ਿਸ਼ ਤੋਂ ਬਿਨਾਂ ਨਹੀਂ ਜਪ ਸਕਦੇ। ਤੇ ਉਹ ਜਿਵੇਂ ਸਾਨੂੰ ਬੁ- ਬੁਲਾਉਂਦਾ ਨਾ ਪ੍ਰਮਾਤਮਾ, ਉਸ ਤਰ੍ਹਾਂ ਹੀ ਅਸੀਂ ਬੋਲਦੇ, ਉਸ ਤਰ੍ਹਾਂ ਹੀ ਜਿਸ ਤਰ੍ਹਾਂ ਵਾਜੇ ਨੂੰ ਵਜਾਈਦਾ ਤੇ ਉਹ ਜਿਵੇਂ ਵੱਜਦਾ ਨਾ, ਉਸ ਤਰ੍ਹਾਂ ਹੀ ਮਹਾਰਾਜ ਸਾਨੂੰ ਆਪਣੇ ਅੰਦਰੋਂ ਆਪ ਹੀ ਵਜਾ- ਬੁਲਾ- ਬੁਲਾਉਂਦਾ ਤੇ ਆਪ ਹੀ ਵਜਾਉਂਦਾ ਹੈ ਵਾਜੇ ਦੀ ਤਰ੍ਹਾਂ। ਹਰਿ ਅੰਤਰ ਨਾਮ ਨਿਧਾਨ ਹੈ ਮੇਰੇ ਗੋਵਿੰਦਾ, ਗੁਰ ਸਬਦੀ ਹਰ ਪ੍ਰਭ ਗਾਜੈ ਜੀਓ। ਜਿਹੜਾ ਨਾਮ ਨਿਧਾਨ ਹੈ ਨਾ, ਇਹ ਸਾਡੇ ਅੰਦਰ ਹੀ ਆ। ਜਦੋਂ ਮਹਾਰਾਜ ਬਖਸ਼ਿਸ਼ ਕਰਨ ਦਾ ਤਾਂ ਫਿਰ ਨਾਮ ਜਦੋਂ ਅੰਦਰ ਜਾਂਦਾ ਨਾ, ਤੇ ਹਿਰਦੇ ਦੇ ਵਿੱਚੋਂ ਮਾੜੀਆਂ ਵਸਤੂਆਂ ਫਿਰ ਬਾਹਰ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ। ਫਿਰ ਨਾਮ ਦਾ ਖਜ਼ਾਨਾ ਜਿਹੜਾ ਉਹ ਸਾਡੇ ਹਿਰਦੇ ਵਿੱਚ ਇਕੱਠਾ ਹੋ ਜਾਂਦਾ ਹੈ। ਤੇ ਗੁਰੂ ਦਾ ਸ਼ਬਦ ਜਿਹੜਾ, ਗੁਰੂ ਦਾ ਸ਼ਬਦ ਜਦੋਂ ਗੱਜਦਾ ਨਾ, ਜਦੋਂ ਗੁਰੂ ਦੇ ਸ਼ਬਦ ਦੀ ਆਵਾਜ਼ ਆਉਂਦੀ ਹੈ ਤੇ ਮਾੜੀਆਂ ਚੀਜ਼ਾਂ ਭੱਜ ਜਾਂਦੀਆਂ ਤੇ ਨਾਮ ਦਾ ਨਿਧਾਨ ਜਿਹੜਾ ਖਜ਼ਾਨਾ ਹੈ ਉਹ ਸਾਡੇ ਹਿਰਦੇ ਵਿੱਚ ਇਕੱਠਾ ਹੋ ਜਾਂਦਾ, ਸਾਡੇ ਮਨ ਵਿੱਚ ਇਕੱਠਾ ਹੋ ਜਾਂਦਾ ਹੈ ਜੀ। ਆਪੇ ਸਰਣ ਪਵਾਏ ਦਾ ਮੇਰੇ ਗੋਵਿੰਦਾ, ਹਰ ਭਗਤ ਜਨਾ ਰਾਖ ਲਾਜੈ ਜੀਓ। ਤੇ ਉਹ ਮਹਾਰਾਜ ਦੀ, ਗੁਰੂ ਮਹਾਰਾਜ ਦੀ ਸ਼ਰਨ ਦੇ ਵਿੱਚ ਵੀ, ਅਕਾਲ ਪੁਰਖ ਦੀ ਸ਼ਰਨ ਦੇ ਵਿੱਚ ਵੀ, ਸੰਗਤ ਵਿੱਚ ਵੀ ਉਹਦੀ ਕਿਰਪਾ ਤੋਂ ਬਿਨਾਂ, ਉਹਦੀ ਬਖਸ਼ਿਸ਼ ਤੋਂ ਬਿਨਾਂ ਨਹੀਂ ਜਾਇਆ ਜਾ ਸਕਦਾ। ਤੇ ਫਿਰ ਸ- ਜਦੋਂ ਸ- ਜਿਹੜੇ ਸ਼ਰਨ ਦੇ ਵਿੱਚ ਚਲੇ ਜਾਂਦੇ ਆ ਨਾ, ਉਹਨਾਂ ਦੀ ਲਾਜ ਵੀ ਵਾਹਿਗੁਰੂ ਆਪ ਰੱਖਦੇ ਹਨ ਜੀ। ਵਡਭਾਗੀ ਮਿਲ ਸੰਗਤੀ ਮੇਰੇ ਗੋਵਿੰਦਾ, ਜਨ ਨਾਨਕ ਨਾਮ ਸਿੱਧ ਕਾਜੈ ਜੀਓ।
ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਫਰਮਾਉਂਦੇ ਹਨ, ਬਖਸ਼ਿਸ਼ ਕਰਦੇ ਹਨ ਕਿ ਵੱਡ ਭਾਗੀ ਮਿਲ ਸੰਗਤੀ, ਵੱਡ ਭਾਗੀ ਅਰ ਸੰਗਤ ਪਾਵੈ। ਉਹ ਬਖਸ਼ਿਸ਼ ਕਰਦੇ ਨੇ ਤੇ ਵੱਡ ਭਾਗੀ ਮਿਲ ਸੰਗਤੀ ਮੇਰੇ ਗੋਬਿੰਦਾ, ਵੱਡੇ ਭਾਗਾਂ ਵਾਲਿਆਂ ਨੂੰ ਸੰਗਤ ਪ੍ਰਾਪਤ ਹੁੰਦੀ ਹੈ, ਸਤ ਸੰਗਤ ਪ੍ਰਾਪਤ ਹੁੰਦੀ ਹੈ। ਜਨ ਨਾਨਕ ਨਾਮ ਸਿੱਧ ਕਾਜੇ ਜੀਓ, ਤੇ ਫਿਰ ਉੱਥੇ ਪਰਮਾਤਮਾ ਦਾ ਨਾਮ ਲੈਣ ਦੇ ਨਾਲ ਸਾਰੇ ਕਾਜ ਸਿੱਧੇ ਹੋ ਜਾਂਦੇ ਹਨ ਜੀ। ਗੌੜੀ ਮਾਝ ਮਹੱਲਾ ਚੌਥਾ, ਇਹ ਵੀ ਗੌੜੀ ਰਾਗ ਦੇ ਵਿੱਚ ਮਾਝ ਕਿਸਮ ਦਾ ਜਿਹੜਾ ਸ਼ਬਦ ਹੈ, ਇਹ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਮੈਂ ਹਰ ਨਾਮੈ ਹਰ ਬਿਰਹੋ ਲਗਾਈ ਜੀਓ। ਮੇਰੇ ਮਨ ਮਨ ਦੇ ਵਿੱਚ ਨਾ ਹਰੀ ਦੇ ਨਾਮ ਦਾ ਬਿਰਹਾ, ਹਰੀ ਦੇ ਨਾਮ ਦਾ ਵਿਰਾਗ ਲੱਗਾ ਹੋਇਆ ਹੈ ਜੀ। ਮੇਰਾ ਹਰ ਪ੍ਰਭ ਮਿੱਤ ਮਿਲੈ ਸੁਖ ਪਾਈ ਜੀਓ। ਮੈਨੂੰ ਮੇਰਾ ਪ੍ਰਭੂ ਮਿਲ ਪਿਆ ਨਾ, ਜਦੋਂ ਜਦੋਂ ਮਿਲ ਪੈਂਦਾ ਹੈ, ਜਦੋਂ ਮਿਲ ਪਵੇ, ਉਦੋਂ ਫਿਰ ਮਨ ਦੇ ਵਿੱਚ ਸੁੱਖ ਪੈ ਜਾਂਦੀ ਹੈ, ਮਨ ਹਿਰਦਾ ਸ਼ਾਂਤ ਹੋ ਜਾਂਦਾ ਹੈ ਜੀ। ਹਰ ਪ੍ਰਭ ਦੇਖ ਜੀਵਾ ਮੇਰੀ ਮਾਈ ਜੀਓ। ਹੇ ਕੁਦਰਤ, ਹੇ ਵਾਹਿਗੁਰੂ, ਅਸੀਂ ਹਰਿ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਜੀ ਜਦੋਂ ਤੁਹਾਨੂੰ ਦੇਖਦੇ ਆ ਨਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਵੇ ਪ੍ਰਭ ਮੇਰਾ, ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹੋ ਦਰਸ ਕਰ ਆਪਣੇ ਚਿਹਰੇ। ਮਹਾਰਾਜ, ਤੁਸੀਂ ਸਾਡੇ ਤੇ ਬਖਸ਼ਿਸ਼ ਕਰ ਦਿੰਦੇ ਹੋ ਨਾ, ਫਿਰ ਅਸੀਂ ਉਹਨੂੰ ਦੇਖ ਦੇਖ ਜੀਂਦੇ ਹਾਂ ਜੀ। ਮੇਰਾ ਨਾਮ ਸਖਾ ਹਰ ਭਾਈ ਜੀਓ। ਵਾਹਿਗੁਰੂ, ਜਿਹੜਾ ਤੇਰਾ ਨਾਮ ਹੈ, ਇਹੋ ਮੇਰਾ ਸਖਾ ਦੋਸਤ ਆ ਮੇਰਾ, ਤੇ ਇਹੋ ਮੇਰਾ ਭਰਾ ਹੈ ਜੀ। ਗੁਣ ਗਾਹੋ ਸੰਤ ਜੀਓ, ਮੇਰੇ ਹਰ ਪ੍ਰਭ ਕੇਰੇ ਜੀਓ। ਹੇ ਸੰਤੋ, ਹੇ ਗੁਰਮੁਖੋ, ਹੇ ਭਾਈ, ਆਪਣੇ ਗੁਰੂ ਘਰ ਦੇ ਪ੍ਰੇਮਿਓ, ਗੁਣ ਗੁਣ ਗਾਵੋ ਸੰਤ ਜੀਓ, ਮੇਰੇ ਹਰ ਪ੍ਰਭ ਕੇਰੇ ਜੀਓ, ਮੇਰੇ ਪ੍ਰਭੂ ਦੇ ਗੁਣਾਂ ਦਾ ਗਾਇਨ ਕਰੋ ਜੀ। ਜਪ ਗੁਰਮੁਖ ਨਾਮ ਜੀਓ, ਭਾਗ ਵਡੇਰੇ ਜੀਓ। ਜਪੋ ਗੁਰਮੁਖੋ, ਜਿਹੜੇ ਤੁਸੀਂ ਜਪਦੇ ਹੋ, ਤੁਹਾਡੇ ਬੜੇ ਵੱਡੇ ਭਾਗ ਹਨ ਜੀ। ਹਰ ਹਰ ਨਾਮ ਜੀਓ, ਪ੍ਰਾਨ ਹਰ ਮੇਰੇ ਜੀਓ। ਜਿਹੜਾ ਹਰੀ ਦਾ ਨਾਮ ਹੈ ਨਾ, ਉਹ ਮੇਰੇ ਪ੍ਰਾਣ ਆ। ਜੇ ਆਖਾਂ ਜੀਵਾਂ ਵਿਸਰੇ ਮਰ ਜਾਓ, ਜਦ ਆਖਦਾ ਹੈ ਨਾ ਫੇਰ ਤੇ ਜੀਣਾ, ਤੇ ਵਿਸਰਦਾ ਨਾਮ ਤੇ ਫੇਰ ਮਰ ਜਾਣਾ ਹੈ। ਇਸ ਕਰਕੇ ਮੇਰੇ ਪ੍ਰਾਣ ਆ ਜਿਹੜੇ, ਉਹ ਹਰੀ ਦਾ ਪ੍ਰਮਾਤਮਾ ਦਾ ਨਾਮ ਹੈ ਜੀ। ਫਿਰ ਬਹੁੜ ਨਾ ਭਵਜਲ ਫੇਰੇ ਜੀਓ। ਜਿਹੜੇ ਨਾਮ ਜਪਦੇ ਆ ਨਾ, ਉਹ ਫਿਰ ਸੰਤ ਮਹਾਂਪੁਰਸ਼ ਬਣ ਜਾਂਦੇ ਆ। ਸੰਤ ਉਹ ਹੁਕਮ ਦੇ ਨਾਲ ਪ੍ਰਮਾਤਮਾ ਦੇ ਨਾਲ ਆਉਂਦੇ ਤੇ ਹੁਕਮ ਨਾਲ ਚੱਲ ਜਾਂਦੇ ਆ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ, ਫਿਰ ਬਹੁੜ ਨਾ ਭਵਜਲ ਫੇਰੇ ਜੀਓ। ਉਹਨਾਂ ਨੂੰ ਫੇਰ ਭਵਜਲ ਦੇ ਫੇਰੇ ਦੁਬਾਰਾ ਨਹੀਂ ਪੈਂਦੇ ਜਿਹੜੇ ਨਾਮ ਜਪਦੇ ਹਨ ਜੀ।
ਕਿਉ ਹਰ ਪ੍ਰਭ ਵੇਖਾਂ ਮੇਰੇ ਮਨ ਤਨ ਚਾਉ ਜੀਓ। ਮੈਂ ਕਿਸ ਤਰ੍ਹਾਂ ਉਸ ਹਰੀ ਪ੍ਰਭੂ ਦੇ ਦਰਸ਼ਨ ਕਰਨਾ, ਮੇਰੇ ਮਨ ਦੇ ਚਾਅ ਬੜਾ ਵਾ। ਤੇ ਭਗਤਾਂ ਨੇ ਕਿਹਾ ਆਪਣੇ ਭਗਤਾਂ ਨੇ ਕਿਹਾ ਵੀ ਸੰਤਨ ਸੰਗ ਕਬੀਰਾ ਬਿਗੜਿਓ ਸੋ ਕਬੀਰ ਰਾਮੇ ਨਿਵਰਿਓ। ਉਹ ਤੇ ਪ੍ਰਮਾਤਮਾ ਵਰਗੇ ਹੋ ਗਏ। ਚੰਦਨ ਕੈ ਸੰਦ ਤਰਵਰ ਬਿਗੜਿਓ ਸੋ ਚੰਦ ਤਰਵਰ ਚੰਦਨ ਹੋਏ ਨਿਬਰਿਓ। ਪਾਰਸ ਕੈ ਸੰਭ ਤਾਂਗਾ ਤਾਂਬਾ ਬਿਗੜਿਓ ਸੋ ਤਾਂਬਾ ਕੰਚਨ ਹੋਏ ਨਿਬਰਿਓ। ਤੇ ਜਿਹੜੇ ਭਗਤ ਹੁੰਦੇ ਆ ਨਾ, ਜਦੋਂ ਜਿਹੜੇ ਤੇ ਨਾਮ ਜਪਦੇ ਆ, ਉਹ ਫਿਰ ਪ੍ਰਮਾਤਮਾ ਵਰਗੇ ਹੋ ਜਾਂਦੇ ਆ। ਹਰ ਕਿਉ ਹਰ ਪ੍ਰਭ ਵੇਖਾਂ ਮੇਰੇ ਮਨ ਤਾਂ ਚਾਓ ਜੀ, ਮੇਰੇ ਮਨ ਦੇ ਵਿੱਚ ਚਾਅ ਕਿ ਮੈਂ ਕਿਸ ਤਰ੍ਹਾਂ ਉਸ ਪ੍ਰਮਾਤਮਾ ਨੂੰ ਵੇਖਾਂ। ਹਰ ਮੇਲੋ ਸੰਤੋ ਜੀਓ ਮੇਰੇ ਮਨ ਲੱਗਾ ਭਾਉ ਜੀਓ, ਮੇਰੀ ਭਾਵਨਾ ਬਣ ਗਈ ਹੈ ਸੰਤੋ, ਹੇ ਗੁਰਮੁਖੋ, ਮੈਨੂੰ ਮੇਰੇ ਮਨ ਦੇ ਵਿੱਚ ਐਸੀ ਭਾਵਨਾ ਬਣ ਗਈ ਹੈ, ਮੇਰੇ ਮਨ ਦੇ ਵਿੱਚ ਚਾਅ ਹੈ। ਤੇ ਹਰ ਮੇਲੋ ਸੰਤ ਜੀਓ ਮਨ ਤਨ ਲੱਗਾ ਭਾਉ ਜੀਓ, ਮਨ ਦੇ ਵਿੱਚ ਭਾਵਨਾ ਬਣ ਗਈ ਹੈ ਜੀ। ਗੁਰ ਸਬਦੀ ਪਾਈਏ ਹਰ ਪ੍ਰੀਤਮ ਰਾਓ ਜੀਓ। ਤੇ ਉਹਨਾਂ ਨੇ ਸੰਤਾਂ ਮਹਾਂਪੁਰਖਾਂ ਨੇ ਕਹਿੰਦੇ ਵੀ ਗੁਰ ਸ਼ਬਦੀ ਪਾਈਐ ਹਰ ਪ੍ਰੀਤਮ ਰਾਜ, ਗੁਰੂ ਦਾ ਸ਼ਬਦ ਮੰਨ ਕੇ, ਕਿਉਂਕਿ ਅਸੀਂ ਨਾਦੀ ਪੁੱਤਰ ਹਾਂ ਗੁਰੂ ਮਹਾਰਾਜ ਦੇ, ਬਿੰਦੀ ਪੁੱਤਰ ਨਹੀਂ ਹਾਂ। ਇਸ ਕਰਕੇ ਗੁਰ ਸ਼ਬਦੀ ਪਾਈਐ ਹਰ ਆਤ ਪ੍ਰੀਤਮ ਰਾਓ ਜੀਓ, ਗੁਰੂ ਦਾ ਸ਼ਬਦ ਮੰਨ ਕੇ ਹੀ ਉਸ ਪ੍ਰੀਤਮ ਰਾਓ ਪ੍ਰਮਾਤਮਾ ਨੂੰ ਪਾਇਆ ਜਾਂਦਾ ਹੈ ਜੀ। ਵਡ ਭਾਗੀ ਜਪ ਨਾਉ ਜੀਓ, ਤੇਰੇ ਬੜੇ ਬਈ ਵੱਡੇ ਭਾਗ ਹੈ ਗੁਰਮੁਖਾ, ਤੇ ਇਸ ਕਰਕੇ ਤੂੰ ਨਾਮ ਜਪ, ਤੇਰੇ ਬੜੇ ਵੱਡੇ ਭਾਗ ਹੈ। ਦੁਰਲੱਭ ਦੇਹ ਪਾਈ ਵਡਭਾਗੀ, ਨਾਮ ਨਾ ਜਪੇ ਤੇ ਆਤਮ ਘਾਤੀ। ਜਿਹੜਾ ਦੁਰਲੱਭ ਦੇਹ ਬੜੇ ਵੱਡੇ ਭਾਗਾਂ ਨਾਲ ਮਿਲਦੀ ਆ, ਜਿਹੜੇ ਨਾਮ ਨਹੀਂ ਜਪਦੇ ਨਾ, ਉਹ ਇਸ ਤਰ੍ਹਾਂ ਦੇ ਕਰਦੇ ਜਿੱਦਾਂ ਆਤਮ ਘਾਤ ਆਪਣਾ ਸੁਸਾਈਡ ਕਰ ਲੈਂਦੇ ਨੇ, ਇਸ ਤਰ੍ਹਾਂ ਦੀ ਉਹਨਾਂ ਦੀ ਜ਼ਿੰਦਗੀ ਬਣ ਜਾਂਦੀ ਹੈ ਜੀ। ਸਦਾ ਹੀ ਸਾਰੀ ਜ਼ਿੰਦਗੀ ਉਹ ਤਪਦੇ ਰਹਿੰਦੇ ਹਨ। ਉਹਨਾਂ ਦਾ ਜਿਹੜਾ ਮਨ ਵਾ, ਮਨ ਤੇ ਤਨ ਸਦਾ ਹੀ ਤਪਦਾ ਰਹਿੰਦਾ। ਤੇ ਜਿਹੜੇ ਵੱਡਿਆਂ ਭਾਗਾਂ ਵਾਲੇ ਆ, ਉਹ ਜਪ ਨਾਉ ਜੀ, ਉਹ ਵੱਡੇ ਭਾਗਾਂ ਵਾਲੇ ਗੁਰਮੁਖ ਨਾਮ ਜਪਦੇ ਹਨ ਜੀ। ਮੇਰਾ ਮਨ ਤਨ ਵੱਡੜੀ ਗੋਬਿੰਦ ਪ੍ਰਭ ਆਸਾ ਜੀਓ। ਮੇਰੇ ਮਨ ਦੇ ਵਿੱਚ ਬਹੁਤ ਵੱਡੀ ਪ੍ਰਮਾਤਮਾ ਨੂੰ ਮਿਲਦੀ ਆਸਾ ਹੈ, ਮੈਂ ਆਸਾ ਲੈ ਕੇ ਚੱਲਿਆ। ਤੇ ਆਸ ਆਸ ਜਦੋਂ ਲੈ ਕੇ ਚੱਲ ਪਈਏ ਨਾ, ਤੇ ਜਿਹੜੇ ਰਸਤੇ ਤੇ ਚੱਲੋਗੇ ਨਾ, ਤੁਹਾਨੂੰ ਉਸੇ ਰਸਤੇ ਤੇ ਤੁਹਾਨੂੰ ਪਾਂਧੀ ਮਿਲ ਜਾਣਗੇ। ਕਈ ਵਾਰ ਜਦੋਂ ਤੁਸੀਂ ਗੁਰੂ ਘਰ ਨੂੰ ਚੱਲਦੇ ਹੋ ਨਾ, ਤੇ ਕਈ ਵਾਰ ਤੁਹਾਨੂੰ ਰਾਹ 'ਚ ਹੱਥ ਵੀ ਦੇ ਦਿੰਦੇ ਕਿ ਮੈਨੂੰ ਗੁਰੂ ਘਰ ਲੈ ਚੱਲੋ। ਫਿਰ ਉਹਦੇ ਨਾਲ ਜਦੋਂ ਬਚਨ ਬਿਲਾਸ ਹੋ ਜਾਂਦੇ ਨਾ, ਉਹਨਾਂ ਗੁਰਮੁਖਾਂ ਦੇ ਨਾਲ ਫਿਰ ਆਪਣਾ ਮਨ ਕਰਕੇ ਇੱਕ ਰਿਸ਼ਤਾ ਬਣ ਜਾਂਦਾ ਹੈ ਕਿ ਇਹ ਵੀ ਗੁਰੂ ਦੇ ਸਿੱਖ, ਅਸੀਂ ਵੀ ਆ। ਤੇ ਉਹਨਾਂ ਨੂੰ ਪੁੱਛ ਲਈਦਾ ਵੀ ਕੱਲ੍ਹ ਨੂੰ ਤੁਸੀਂ ਕਿੰਨੇ ਕੁ ਵਜੇ ਆਉਣਾ, ਤੇ ਮੈਂ ਵੀ ਤੁਹਾਡੇ ਨਾਲ ਗੁਰੂ ਘਰ ਚੱਲ ਚੱਲੂੰਗਾ। ਇਸ ਕਰਕੇ ਮੇਰੇ ਮਨ ਤਨ ਵੱਡੜੀ ਗੋਬਿੰਦ ਪ੍ਰਭ ਆਸਾ ਜੀਓ, ਸਾਡੇ ਮਨ ਦੇ ਵਿੱਚ ਬੜੀ ਵੱਡੀ ਆਸ ਬਣ ਗਈ ਹੈ ਮੈਂ ਪ੍ਰਮਾਤਮਾ ਨੂੰ ਦਰਸ਼ਨ ਕਰਨ ਦੀ।
ਹਰ ਮੇਹਲੋ ਸੰਤ ਜੀਓ, ਗੋਬਿੰਦ ਪ੍ਰਭ ਪਾਸਾ ਜੀਓ। ਇਹ ਸੰਤੋ ਮਹਾਂਪੁਰਸ਼ੋ, ਕਰੋ ਕਿਰਪਾ ਹਰੀ ਦੇ ਸੰਤੋ, ਤੇ ਮੈਨੂੰ ਦੱਸੋ ਉਹ ਪ੍ਰਮਾਤਮਾ ਦਾ ਪਾਸਾ ਕਿਹੜੇ ਪਾਸੇ, ਕਿਹੜੇ ਪਾਸੇ ਮੈਂ ਜਾਵਾਂ ਜੀ। ਸਤਿਗੁਰ ਮਤ ਨਾਮ ਸਦਾ ਪ੍ਰਗਾਸਾ ਜੀਓ। ਸੱਚੇ ਗੁਰੂ ਦਾ ਨਾਮ ਨਾ ਜਿਹੜਾ, ਉਹ ਸਦਾ ਪ੍ਰਗਾਸ, ਸਦਾ ਪ੍ਰਕਾਸ਼ ਕਰਦਾ ਹੈ, ਸਦਾ ਉਹ ਹਨੇਰੇ ਨੂੰ ਖਤਮ ਕਰਦਾ ਹੈ। ਸਤਿਗੁਰ ਮਤ ਨਾਮ, ਸੱਚੇ ਗੁਰੂ ਦੀ ਜਿਹੜੀ ਮੱਤ ਹੈ, ਉਹਦਾ ਨਾਮ ਜਦੋਂ ਜਪੀਦਾ ਨਾ, ਉਹਨਾਂ ਮੱਤ ਲੈ ਕੇ, ਤੇ ਫਿਰ ਸਦਾ ਪ੍ਰਕਾਸ਼ ਹੁੰਦਾ, ਕਦੇ ਹਨੇਰਾ ਨਹੀਂ ਪਾਉਂਦਾ ਜੀ। ਜਨ ਨਾਨਕ ਪੂਰਿਆੜੀ ਮਨ ਆਸਾ ਜੀਓ। ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਕਿਰਪਾ ਕਰਦੇ ਨੇ ਕਿ ਫਿਰ ਜਨ ਨਾਨਕ, ਕਿ ਸਾਡੀ ਆਸਾ ਨਾ ਜਿਹੜੀ ਉਹ ਪੂਰੀ ਕਰ ਦਿੱਤੀ, ਕਿਉਂਕਿ ਨਾਮ ਸਾਨੂੰ ਮਿਲ ਗਿਆ ਤੇ ਨਾਮ ਦੇ ਨਾਲ ਸਾਡੇ ਹਿਰਦੇ 'ਚ ਪ੍ਰਕਾਸ਼ ਹੋ ਗਿਆ। ਜਦੋਂ ਤੁਸੀਂ ਕਿਸੇ ਕਮਰੇ ਵਿੱਚ ਜਾਂਦੇ ਹੋ ਨਾ, ਉੱਥੇ ਰੋਸ਼ਨੀ ਨਾ ਨਾ ਹੋਵੇ, ਸਾਰੇ ਹਨੇਰਾ ਹੁੰਦਾ, ਫਿਰ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਲਾਈਟ ਲੈ ਕੇ ਜਾਂਦੇ ਜੋ ਤੇ ਰੋਸ਼ਨੀ ਮਿਲ ਜਾਂਦੀ ਹੈ, ਤੇ ਤੁਹਾਡੇ ਮਨ ਦੀ ਜਿਹੜੀ ਚੀਜ਼ ਤੁਸੀਂ ਉੱਥੋਂ ਪ੍ਰਾਪਤ ਕਰਨੀ ਹੈ, ਤੁਸੀਂ ਪ੍ਰਾਪਤ ਕਰ ਲੈਂਦੇ ਹੋ। ਇਸ ਤਰ੍ਹਾਂ ਹੀ ਇਹ ਵਾਹਿਗੁਰੂ ਦਾ ਨਾਮ ਜਦੋਂ ਤੁਹਾਨੂੰ ਮਿਲ ਜਾਂਦਾ ਨਾ, ਤੁਹਾਡੇ ਹਿਰਦੇ ਵਿੱਚ ਪ੍ਰਕਾਸ਼ ਹੋ ਜਾਂਦਾ, ਤੁਹਾਡੇ ਮਨ ਦੀ ਆਸ ਪੂਰੀ ਹੋ ਜਾਂਦੀ ਹੈ ਜੀ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਬੋਲਿਆ ਗਿਆ, ਗੁਰੂ ਸੰਗਤ, ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਅਨੇਕਾਂ ਭੁੱਲਾਂ ਗਲਤੀਆਂ ਹੋ ਜਾਂਦੀਆਂ, ਸੋ ਮਾਫ ਕਰ ਦੇਣਾ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਸਤਿਗੁਰ ਮਤ ਨਾਮ ਸਦਾ ਪ੍ਰਗਾਸਾ ਜੀਓ, ਜਨ ਨਾਨਕ ਪੂਰਿਆੜੀ ਮਨ ਆਸਾ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।